ਸ਼ਰਟ ਪਾਈ ਹੈ, ਮੇਰੇ ਖਿਆਲ ਨਾਲ "Punjab is not India"। Punjab ਤਾਂ ਇੰਡੀਆ ਦਾ ਭਾਗ ਹੈ, ਤੁਸੀਂ ਕਹਿੰਦੇ ਹੋ ਪੰਜਾਬ ਇੰਡੀਆ ਦਾ ਭਾਗ ਨਹੀਂ ਹੈਗਾ।
ਨਾ ਪੰਜਾਬ ਇੰਡੀਆ ਦਾ ਹਿੱਸਾ ਸੀ, ਨਾ ਹੈ, ਨਾ ਭਵਿੱਖ 'ਚ ਰਹੇਗਾ। ਅੱਜ ਇੰਡੀਆ ਨੇ ਆਪਣੀ ਤਾਕਤ ਦੇ ਨਾਲ ਪੰਜਾਬ ਦੇ ਉੱਪਰ ਕਬਜ਼ਾ ਕੀਤਾ ਹੋਇਆ ਹੈ। ਉਸ ਕਬਜ਼ੇ ਨੂੰ ਆਜ਼ਾਦ ਕਰਾਉਣ ਦੀ ਅਸੀਂ ਜੰਗ ਜਿਹੜੀ ਉਹ ਲੜ ਰਹੇ ਹਾਂ।
ਤੇ ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਉਹ ਇੱਕ ਵਾਰੀ ਇਮਾਨਦਾਰੀ ਨਾਲ ਝਾਤੀ ਮਾਰ ਕੇ ਵੇਖ ਲੈਣ ਵੀ ਇਹ ਸੰਵਿਧਾਨ ਨੇ ਅਜੇ ਤੱਕ ਸਾਨੂੰ ਦਿੱਤਾ ਕੀ ਆ। ਤੇ ਜਿਹਨੇ ਦਿੱਤਾ ਕੁਝ ਨਾ ਹੋਵੇ, ਲੁੱਟਿਆ ਹੀ ਲੁੱਟਿਆ ਹੋਵੇ, ਉਹਦੇ ਦਿਨ ਤਿਉਹਾਰ ਦੇ ਉੱਤੇ ਕਾਹਦੇ ਲਈ ਤੁਸੀਂ ਭੰਗੜੇ ਪਾਉਂਦੇ ਫਿਰਦੇ ਹੋ ਤੇ ਕਾਹਦੇ ਲਈ ਨੱਚਦੇ ਫਿਰਦੇ ਹੋ, ਇੱਕ ਵਾਰੀ ਜ਼ਰੂਰ ਸੋਚ ਲੈਣ।
ਇਸ ਸੰਵਿਧਾਨ ਦੀ ਆੜ ਹੇਠ ਹੀ ਪਾਵਰ ਦੇ ਕੇ ਛੜੇ ਸ੍ਰੀ ਅਕਾਲ ਤਖਤ ਸਾਹਿਬ ਜਾਣ ਤੋਂ ਪਿਆਰੇ ਤੇ ਹਮਲਾ ਕੀਤਾ ਜਾਂਦਾ ਆ। ਉੱਥੇ ਦਰਬਾਰ ਸਾਹਿਬ ਜਿਹਦੇ ਚੌਂ ਵਰਨਾਂ ਨੂੰ ਜਿੱਥੇ ਤੇ ਸਾਂਝਾ ਥਾਂ ਜਿਹਨੂੰ ਗਿਣਦੇ ਨੇ, ਹਕੂਮਤ ਵੀ ਚੀਕਾਂ ਮਾਰ ਮਾਰ ਕੇ ਕਹਿੰਦੀ ਹੈ, ਉਸ ਦਰਬਾਰ ਦੇ ਉੱਪਰ ਢਹਿ ਢੇਰੀ ਉਹਨੂੰ ਕੀਤਾ ਜਾਂਦਾ, ਉਹ ਸੰਵਿਧਾਨ ਉਹਨੂੰ ਪਾਵਰ ਦਿੰਦਾ ਹੈ।
ਪੰਜਾਬ ਬਣੇਗਾ ਖਾਲਸਾ।
ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ, ਉਹ ਭਾਰਤ ਦਾ ਹਿੱਸਾ ਨਹੀਂ ਸੀ, ਉਹ ਰਿਆਸਤਾਂ ਸੀਗੀਆਂ। ਉਹ ਰਿਆਸਤਾਂ ਨੂੰ ਕਿਸੇ ਇਹਨਾਂ ਨੇ ਪਾਵਰ ਦੇ ਨਾਲ ਕਿਤੇ ਬੇਈਮਾਨੀ ਦੇ ਨਾਲ ਰਲਾ ਲਿਆ, ਜਿਹੜਾ ਵਿੱਚ ਰਲਿਆ ਹੋਇਆ ਅੱਜ ਹੈਗਾ ਆ। ਤੇ ਅੱਜ ਉਹਨੂੰ ਹੀ ਗਲੋਂ ਗੁਲਾਮੀ ਲਾਹੁਣ ਦੇ ਲਈ ਜਿਹੜਾ ਅੱਜ ਦਾ ਇਹ ਪ੍ਰੋਟੈਸਟ ਜਿਹੜਾ ਉਹ ਕੀਤਾ ਗਿਆ। ਜਿਹੜਾ ਸੰਵਿਧਾਨ ਲਿਖਦਾ ਆ ਕਿ ਇਹ ਸਿੱਖ ਨੇ, ਕੇਸਾਧਾਰੀ ਹਿੰਦੂ ਨੇ, ਤੇ ਜਿਹੜੀ ਗੁਰਬਾਣੀ ਨੂੰ ਇਹ ਚੈਲੰਜ ਕਰਦਾ ਆ ਵੀ ਗੁਰਬਾਣੀ ਜਿਹੜੀ ਸ਼ਬਦ ਸਾਫ਼ ਇਹ ਕਹਿੰਦੇ ਕਿ ਨਾ ਹਮ ਹਿੰਦੂ ਨਾ ਹਮ ਮੁਸਲਮਾਨ, ਤੇ ਇਹ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਲਿਖਦਾ ਆ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਉਦਣ ਖਾਲਸੇ ਰਾਜ ਦਾ ਸੰਘਰਸ਼ ਹਥਿਆਰਬੰਦ ਸਿਖਰ ਤੇ ਸੀ। ਅੱਜ ਸਟੇਟ ਨੇ ਹਥਿਆਰਬੰਦ ਸੰਘਰਸ਼ ਨੂੰ ਨੱਪ ਲਿਆ। ਅੱਜ ਜਿਹੜਾ ਸੰਘਰਸ਼ ਦੇ ਤੌਰ ਤਰੀਕੇ ਬਦਲ ਗਏ ਨੇ। ਹਾਲਾਂਕਿ ਅੱਜ ਵੀ ਹਥਿਆਰਬੰਦ ਸੰਘਰਸ਼ ਨਿੱਤ ਤੁਹਾਨੂੰ ਕਿਤੇ ਨਾ ਕਿਤੇ ਜਿਹੜੀਆਂ ਖਬਰਾਂ ਮਿਲਦੀਆਂ ਨੇ, ਉੱਥੇ ਨੌਜਵਾਨ ਫੜੇ ਗਏ। ਉਹੀ ਚੰਗਿਆਰੀ ਹੈ ਜਿਹੜੀ ਅੰਦਰ ਚੰਗਿਆਰੀ ਜਿਹੜੀ ਅੱਗ ਦਾ ਭੰਬਾਬਾ ਲੈ ਕੇ ਉੱਠੇਗੀ ਇੱਕ ਦਿਨ।
ਅਸੀਂ ਖੋਹ ਕੇ ਲਵਾਂਗੇ ਆਜ਼ਾਦੀ, ਅਸੀਂ ਲੜ ਕੇ ਲਵਾਂਗੇ ਆਜ਼ਾਦੀ, ਅਸੀਂ ਲੜ ਕੇ ਲਵਾਂਗੇ ਆਜ਼ਾਦੀ, ਅਸੀਂ ਮਰ ਕੇ ਲਵਾਂਗੇ ਆਜ਼ਾਦੀ।
ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋਇਆ ਸੰਘਰਸ਼ ਆ, ਜਿਹੜਾ ਸਿਰੇ ਲੱਗਣਾ ਹੀ ਲੱਗਣਾ ਹੈ। ਇਹ ਮੇਰੇ ਗੁਰਨਾਮ ਸਿੰਘ ਦੇ ਆਉਣ ਨਾਲ ਜਾਂ ਜਾਣ ਨਾਲ ਕੋਈ ਫਰਕ ਨਹੀਂ ਪੈਣਾ। ਹੋਰ ਹਜ਼ਾਰਾਂ ਆਏ ਨੇ, ਹਜ਼ਾਰਾਂ ਜਾਣੇ ਨੇ। ਇਹ ਗੁਰੂ ਨਾਨਕ ਪਾਤਸ਼ਾਹ ਜਿਹੜਾ ਹਲੇਮੀ ਰਾਜ, ਉਹ ਦੁਨੀਆ ਦੇ ਉੱਪਰ ਹਲੇਮ ਰਾਜ ਜਿਹੜਾ ਹੋ ਕੇ ਰਹਿਣਾ ਹੀ ਰਹਿਣਾ।